ਪਸ਼ੂ ਪਾਲਕਾਂ ਨੂੰ, ਡੇਅਰੀ ਫਾਰਮਾਂ ਨੂੰ, ਕਿਸਾਨ ਭਰਾਵਾਂ ਨੂੰ ਗੁਰਲਾਬ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਦਾ ਆਪਣਾ ਟੌਪਿਕ ਆ, ਆਪਾਂ ਘਰੋਂ ਹੀ ਤਿਆਰ ਕਰਕੇ ਘਰੋਂ ਹੀ ਚੀਜ਼ ਤੇ ਆਪਾਂ ਸਸਤੇ ਔਰ ਵਧੀਆ, ਜਿਹੜਾ ਨੁਕਤਾ ਕਿਸੇ ਨੂੰ ਪਤਾ ਹੀ ਨਹੀਂ ਸੀਗਾ ਵੀ ਆਪਾਂ ਉਹ ਇਹ ਜਿਹੇ ਪੁਰਾਣੇ ਨੁਕਤੇ ਛੱਡੀ ਜਾਂਦੇ ਆ, ਜਿਹੜੇ ਆਪਣੇ ਨੁਕਤੇ ਕੰਮ ਕਰਦੇ ਸੀ, ਉਹਨਾਂ ਨੁਕਤਿਆਂ ਤੇ ਮੈਂ ਦੁਬਾਰੇ ਵੀਡੀਓ ਬਣਾ ਕੇ ਜਾਗਰੂਕ ਕਰਨ ਨੂੰ, ਨੌਜਵਾਨਾਂ ਨੂੰ, ਪੇਂਡੂ ਭਰਾਵਾਂ ਨੂੰ ਉੱਥੋਂ ਤੱਕ ਸੰਦੇਸ਼ ਪਹੁੰਚਾਉਣ ਤੱਕ ਅੱਜ ਦਾ ਮੇਰਾ ਵਿਸ਼ਾ ਉਹ ਆ। ਇਹ ਇੱਕ ਅਮੀਰ ਗਰੀਬ ਵੀ ਆਪਦੇ ਪਸ਼ੂ ਨੂੰ ਤਿਆਰ ਕਰ ਸਕਦਾ। ਉਹ ਤਿਆਰ ਕਰਨ ਦੇ ਨਾਲ ਆਪਾਂ ਅੱਜ ਦਾ ਵਿਸ਼ਾ ਹੈਗਾ ਦੁੱਧ ਵਧਾਉਣਾ ਔਰ ਸਸਤੇ ਤੇ ਆਪਾਂ ਘਰੋਂ ਹੀ ਤਿਆਰ ਕਰਨ ਵਾਸਤੇ ਉਹਦੇ 'ਚ ਆਪਾਂ ਚੀਜ਼ਾਂ ਦੱਸਾਂਗੇ। ਆਪਾਂ ਸਾਰਿਆਂ ਨਾਲੋਂ ਪਹਿਲਾਂ ਬੇਹੀਆਂ ਰੋਟੀਆਂ ਲੈ ਲਈਆਂ। ਇਹ ਬੇਹੀਆਂ ਰੋਟੀਆਂ ਦੀ ਇੱਕੋ ਆ, ਜਦੋਂ ਆਪਣੇ ਘਰੇ ਬੇਹੀਆਂ ਰੋਟੀਆਂ ਬਚ ਜਾਂਦੀਆਂ, ਇਹਨਾਂ ਨੂੰ ਇਸ ਹਿਸਾਬ ਨਾਲ ਰੱਖਣਾ, ਇਹਦੇ ਤੇ ਉੱਲੀ ਨਹੀਂ ਲੱਗਣੀ ਚਾਹੀਦੀ। ਉੱਲੀ ਲੱਗੀ ਵਾਲੀ ਪਾਉਂਗੇ ਤੇ ਉਹ ਡਿਫੈਕਟ ਕਰੂਗੀ। ਦੂਸਰਾ ਆਪਾਂ ਲੈ ਲਿਆ ਸੌਂਫ ਤੇ ਤੀਸਰਾ ਲੈ ਲਿਆ ਆਪਾਂ ਗੁੜ ਤੇ ਚੌਥਾ ਆਪਾਂ ਲੈ ਲਿਆ ਤੇਲ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਕਿਵੇਂ ਕਿਵੇਂ ਇਹ ਬਣਾਉਣਾ। ਹੁਣ ਆਪਾਂ ਕੀ ਕਰਨਾ, ਇੱਕ ਮੁੱਠੀ ਆਪਾਂ ਸੌਂਫ ਦੀ ਲੈ ਲਈ। ਸੌਂਫ ਨੂੰ ਲੈ ਕੇ ਇਹਨੂੰ ਆਪਾਂ ਕੁੱਟ ਲਿਆ। ਇਹਨੂੰ ਕੁੱਟਣ ਦਾ ਮਤਲਬ ਇਹ ਹੁੰਦਾ, ਇੱਕ ਤਾਂ ਇਹ ਹਾਜ਼ਮਾ ਤੰਦਰੁਸਤ ਕਰਦਾ ਹੈ, ਇੱਕ ਕੀ ਆ ਇਹ ਬੀਜ ਇਹ ਨਿਕਲ ਜਾਂਦੇ ਆ ਭਾਈ ਗੋਹੇ ਵਿਧੀ। ਇਹਨੂੰ ਜੇ ਤੁਸੀਂ ਕੁੱਟ ਕੇ ਪਾਊਡਰ ਬਣਾ ਲਓਗੇ, ਅਗਰ ਤੁਸੀਂ ਇਸ ਤਰ੍ਹਾਂ ਦੀ ਨਹੀਂ ਮਿਹਨਤ ਕਰਨੇ ਚਾਹੁੰਦੇ ਤਾਂ ਮਿਕਸੀ ਦੇ ਵਿੱਚ ਘਰੇ ਬਣਾ ਕੇ ਪਾਊਡਰ ਬਣਾ ਕੇ ਵੀ ਰੱਖ ਸਕਦੇ ਹੋ। ਹੁਣ ਇਹ ਆਪਣਾ ਪਾਊਡਰ ਤਿਆਰ ਹੋ ਗਿਆ। ਹੁਣ ਆਪਾਂ ਕੀ ਕਰਨਾ ਹੈਗਾ, ਇਹਨੂੰ ਆਪਾਂ ਬਰਤਨ ਦੇ ਵਿੱਚ ਲੈ ਲਿਆ, ਇੱਕ 'ਚ ਆਪਾਂ ਬਰਤਨ ਦੇ ਵਿੱਚ ਲੈ ਲਿਆ। ਹੁਣ ਇਹਦੇ 'ਚ ਕੀ ਕਰਨਾ ਹੈ, ਆਪਾਂ ਇੱਕ ਲੱਡੂ ਆਪਾਂ ਗੁੜ ਦਾ ਕੁੱਟ ਲਿਆ। ਇੱਕ ਲੱਡੂ ਆਪਾਂ ਇਹਨੂੰ ਗੁੜ ਦਾ ਪਾ ਲਿਆ। ਫਿਰ ਆਪਾਂ ਇਹਦੇ ਵਿੱਚ ਕੀ ਪਾ ਲਿਆ, ਹੁਣ ਇਹਦੇ ਵਿੱਚ ਪਾ ਲਿਆ ਆਪਾਂ ਭਾਈ ਲੋੜ ਮੁਤਾਬਕ ਤੇਲ। ਲੋੜ ਮੁਤਾਬਕ ਇਹਦੇ 'ਚ ਹੁਣ ਆਪਾਂ ਤੇਲ ਪਾ ਲਿਆ। ਕਰਨਾ ਹੈ, ਆਹ ਵੇਖੋ ਹੁਣ ਆਪਣੇ ਕੋਲੇ ਰਾਤ ਆਪਾਂ ਇਹ 10 ਰੋਟੀਆਂ ਭਿਉਂਤੀਆਂ, ਇਹ ਰੋਟੀਆਂ ਆਪਣੀਆਂ ਤਿਆਰ ਹੋ ਗਈਆਂ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਦਾ ਇਹ ਆਪਣਾ ਲਿਕੁਇਡ ਹੋ ਗਿਆ। ਹੁਣ ਇਹਦੇ ਵਿੱਚ ਜਿਹੜੀ ਆਪਾਂ ਤਿੰਨ ਚੀਜ਼ਾਂ ਪਾਈਆਂ, ਗੁੜ ਪਾਇਆ, ਸੌਂਫ ਪਾਈ, ਇਹਦਾ ਘੋਲ ਇਹ ਤਿਆਰ ਹੋ ਗਿਆ। ਇਹ ਘੋਲ ਤਿਆਰ ਕਰਕੇ ਆਪਾਂ ਇਹਦੇ ਵਿੱਚ ਆਪਾਂ ਇਹ ਘੋਲ ਤਿਆਰ ਕਰ ਲਿਆ।
ਇਹਨੂੰ ਆਪਾਂ ਘੋਲ ਨੂੰ ਚੰਗੀ ਤਰ੍ਹਾਂ ਤਿਆਰ ਕਰ ਲਿਆ। ਆਪਾਂ ਇਹਦੇ ਉੱਤੇ ਇੰਨੀ ਮਿਹਨਤ ਕਰਨੀ ਆ ਵੀ ਇਹਦਾ ਆਪਣਾ ਜਿਹੜਾ ਪੂਰਾ ਮਿਕਸ ਹੋ ਜੇ ਚੰਗੀ ਤਰ੍ਹਾਂ। ਇਹ ਨਾ ਹੋਵੇ ਵੀ ਤੇਲ ਉੱਪਰ ਤੁਰਿਆ ਫਿਰੇ ਤੇ ਸਮਾਨ ਉੱਪਰ ਤੁਰਿਆ ਫਿਰੇ, ਫੇਰ ਇਹਨੇ ਭਾਈ ਫਾਇਦਾ ਨਹੀਂ ਕਰਨਾਗਾ। ਮਤਲਬ ਤੇਲ ਤੁਸੀਂ ਲੋੜ ਮੁਤਾਬਕ ਪਾ ਸਕਦੇ ਹੋ, ਜਿੰਨਾ ਤੁਸੀਂ ਇਹਦੇ ਤੇਲ ਪਾਉਣਾ ਹੈਗਾ। ਤੇ ਜਿਸ ਵੀ ਇਸ ਨੂੰ ਵੇਖੋ, ਹੁਣ ਆ ਵਿਖਾਉਣੇ ਆ, 1 ਸਕਿੰਟ ਦੇ ਵਿੱਚ ਪਸ਼ੂ ਨੇ ਇਹਨੇ ਪੀ ਜਾਣਾ ਹੈਗਾ। ਆਹ ਵੇਖੋ ਵੀ ਆਪਾਂ ਹੁਣ ਧਰਿਆ ਇਹਨੂੰ, ਇਹ ਪਸ਼ੂ ਨੂੰ ਆਪਾਂ ਧਰਤਾ, ਨਾਲੋਂ ਨਾਲ ਪੀ ਲੂਗਾ। ਇਹਦਾ ਜਿਹੜਾ ਰਿਜ਼ਲਟ ਆ, ਇਹਨੇ ਤੁਹਾਨੂੰ ਸੁਬਾਹ ਹੀ ਰਿਜ਼ਲਟ ਦੇ ਦੇਣਾ ਹੈਗਾ ਇਸ ਨੇ। ਅਗਰ ਲਗਾਤਾਰ ਤੁਸੀਂ 2 ਦਿਨ ਰੋਟੀਆਂ ਵਾਲਾ ਮੇਰਾ ਫਾਰਮੂਲਾ ਦੁੱਧ ਵਧਾਉਣ ਤੇ ਪਾ ਲਿਆ, ਨਾਲੋਂ ਨਾਲ ਤੁਹਾਨੂੰ ਰਿਜ਼ਲਟ ਦੱਸੂਗਾ। ਜੇ ਇਹ 3 ਕਿਲੋ ਦੁੱਧ ਦਿੰਦਾ ਤਾਂ 4 ਦੇਊਗਾ, ਜੇ 5 ਦਿੰਦਾ ਤਾਂ 7 ਦੇਊਗਾ। ਇੱਕ ਵਾਰੀ ਮੈਂ ਫੇਰ ਰਿਪੀਟ ਕਰ ਦਿੰਦਾ। ਇੱਕ ਆਪਾਂ ਲੈਣੀਆਂ ਬੇਹੀਆਂ ਰੋਟੀਆਂ, ਇੱਕ ਆਪਾਂ ਲੈਣਾ ਗੁੜ ਤੇ ਇੱਕ ਲੈਣੀ ਆਪਾਂ ਇੱਕ ਮੁੱਠੀ ਸੌਂਫ, ਔਰ ਉਹਨੂੰ ਕੁੱਟ ਕੇ ਪਾਉਣੀ ਆ ਕੂੰਡੇ ਦੇ ਵਿੱਚ, ਇਹ ਨਹੀਂ ਵੀ ਸਾਬਤੀ ਪਾ ਦੇਣੀ। ਇਹ ਚਾਰ ਚੀਜ਼ਾਂ ਨੂੰ ਤੁਸੀਂ ਜਦੋਂ ਦਿਓਗੇ ਤੇ ਭਰਪੂਰ ਹੰਗਾਰਾ ਮਿਲੂਗਾ ਇਹਦੇ ਤੇ ਦੁੱਧ ਵਧਣ ਤੇ। ਔਰ ਵਧੀਆ ਨੁਕਤਾ ਔਰ ਦਿਮਾਗ ਲਾ ਕੇ ਪੂਰੀ ਖੋਜ ਕਰਕੇ ਉਹਦੇ ਵਿੱਚ ਉਹ ਉਹ ਚੀਜ਼ਾਂ ਹੀ ਪਾਈਆਂ। ਇਹਦੇ ਵਿੱਚ ਤੇਲ ਵੀ ਦੁੱਧ ਵਧਾਉਣ ਦੇ ਵਿੱਚ ਕੰਮ ਕਰਦਾ ਹੈ, ਬੇਹੀ ਰੋਟੀ ਵੀ ਦੁੱਧ ਵਧਾਉਣ ਦੇ ਵਿੱਚ ਕੰਮ ਕਰਦੀ ਆ, ਗੁੜ ਵੀ ਕਰਦਾ ਤੇ ਔਰ ਨਾਲ ਦੀ ਨਾਲ ਜਿਹੜੀ ਹੈਗੀ ਸੌਂਫ। ਸੌਂਫ ਆਪਾਂ ਕਿਹੜੀ ਪਾਉਣੀ ਆ? ਸੌਂਫ ਪਾਉਣੀ ਆ ਮੋਟੀ, ਆਪਾਂ ਬਿਨਾਂ ਰੰਗ ਤੋਂ ਪਾਉਣੀ ਆ। ਕੈਮੀਕਲ ਵਾਲੀ ਆਪਾਂ ਕੋਈ ਚੀਜ਼ ਇਹਦੇ ਵਿੱਚ ਨਹੀਂ ਪਾਉਣੀ। ਇਹ ਮੇਰੇ ਵੀਰ ਭਰਾ ਦਿਓ, ਦੇਣ ਦਾ ਇਹਦਾ ਰਿਜ਼ਲਟ ਦੁੱਧ ਤੇ ਵੀਡੀਓ ਕਈ ਬਹੁਤ ਬਣੀਆਂ। ਇਹ ਸਸਤੀ ਔਰ ਸੌਖੀ ਔਰ ਘਰੇ ਵੇਸਟੇਜ ਦੇ ਵਿੱਚੋਂ ਬਣਾਈ ਆ। ਇਹ ਵੀਡੀਓ ਜਦੋਂ ਤੁਸੀਂ ਪਾਓਗੇ, ਪਸ਼ੂ ਨੂੰ ਆਪਦੇ ਨੂੰ ਭਰਪੂਰ ਹੰਗਾਰਾ ਮਿਲੂਗਾ। ਤੇ ਮੇਰੇ ਵੀਰ ਭਾਈ ਨੇ ਜਿਹੜੇ ਨੇ ਵੀ ਕਮੈਂਟ ਕਰਕੇ ਥੱਲੇ ਮੈਨੂੰ ਪੁੱਛ ਸਕਦਾ, ਉਹਦੇ ਤੇ ਵੀਡੀਓ ਬਣਵਾਉਣੀ ਆ ਜਾਂ ਉਹਨੇ ਸੇਲ ਪਰਚੇਜ ਦੇ ਕੰਮ ਕਰਨਾ ਜਾਂ ਕੋਈ ਡੈਰੀ ਫਾਰਮ ਦਾ ਕੰਮ ਕਰਨਾ ਜਾਂ ਕੋਈ ਨਵਾਂ ਪਸ਼ੂ ਤਿਆਰ ਕਰਨਾ, ਉਹ ਮੈਨੂੰ ਥੱਲੇ ਮੇਰੇ ਇਸ ਦੇ ਪਾ ਕੇ ਕਮੈਂਟ ਕਰਕੇ ਪੁੱਛ ਸਕਦਾ। ਐਤਵਾਰ ਨੂੰ ਆਪਾਂ ਦੁਪਹਿਰ ਦਾ 1:15 ਦਾ ਟਾਈਮ ਲਾਈਵ ਕਰਦੇ ਆ, ਉਹਦੇ ਵਿੱਚ ਵੀ ਜੁੜ ਸਕਦੇ ਆ ਭਾਈ। ਇੱਕ ਆਪਾਂ ਨਵੀਂ ਤਰੀਕਾ ਇੱਕ ਹੋਰ ਕਰਨਾ, ਆਪਾਂ ਮੈਂਬਰ ਬਣਾਉਣੇ ਆ ਹੁਣ। ਜਿਹੜੇ ਸ਼ੌਂਕ ਰੱਖਦੇ ਆ ਬੱਚੇ, ਮੇਰੇ ਬਜ਼ੁਰਗ, ਛੋਟੇ ਬੱਚੇ, ਮੇਰੇ ਹਮ ਉਮਰ, ਜਿਹੜੇ ਵੀ ਮੈਨੂੰ ਪਿਆਰ ਕਰਦੇ ਆ, ਉਹ ਭਾਈ ਮੈਂਬਰ ਬਣਾਉਣੇ ਆ। ਜਿਨ੍ਹਾਂ ਨੇ ਮੈਂਬਰ ਬਣਨਾ ਉਹ ਕਮੈਂਟ ਕਰਕੇ ਆਪਦਾ ਨਾਂ, ਐਡਰੈਸ ਪੂਰਾ ਉਹ ਮੇਰੇ ਇਸ ਨੰਬਰ ਤੇ, ਚੈਨਲ ਤੇ ਭੇਜ ਦਿਓ। ਉਹਦਾ ਫਿਰ ਆਪਾਂ ਲਿਸਟ ਬਣਾਵਾਂਗੇ, ਫਿਰ ਲਿਸਟ ਬਣਾ ਕੇ ਆਪਾਂ ਉਸ ਤਰ੍ਹਾਂ ਦਾ ਆਪਾਂ ਵੇਰਵਾ ਦੇਵਾਂਗੇ। ਤੇ ਗੁਰਲਾਬ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।